ਅੱਜ ਸਾਨੂੰ ਮੌਕਾ ਮਿਲਿਆ ਕਿ ਅਸੀਂ ਸਾਰੇ ਮਿਲ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਪਹਿਲੀ ਪਾਤਸ਼ਾਹੀ ਨੇ ਤਿਲਕ ਤੇ ਜੰਜੂ ਨੂੰ ਪਾਉਣ ਤੋਂ ਮਨਾ ਕੀਤਾ ਸੀ, ਮਨੁੱਖੀ ਅਧਿਕਾਰ ਤੇ ਸੱਚ ਦੀ ਆਜ਼ਾਦੀ ਦੀ ਬੁਨਿਆਦ ਰੱਖੀ ਸੀ ਤੇ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਉਸੇ ਆਜ਼ਾਦੀ ਦੀ ਰਾਖੀ ਲਈ ਆਪਣੀ ਸ਼ਹਾਦਤ ਦਿੱਤੀ, ਜਦੋਂ ਔਰੰਗਜ਼ੇਬ ਦੀ ਹਕੂਮਤ ਧਰਮ ਦੇ ਨਾਂ ਤੇ ਜ਼ਬਰ ਦੇ ਨਫ਼ਰਤ ਦਾ ਰਾਜ ਚਲਾ ਰਹੀ ਸੀ। ਗੁਰੂ ਸਾਹਿਬ ਉਸ ਜ਼ਬਰ ਦੇ ਅੱਗੇ ਝੁਕੇ ਨਹੀਂ, ਬਲਕਿ ਕਹਿ ਦਿੱਤਾ ਕਿ ਜੇਕਰ ਆਪੋ ਆਪਣੇ ਧਾਰਮਿਕ ਅਕੀਦੇ ਦੀ ਆਜ਼ਾਦੀ ਨੂੰ ਦਬਾਇਆ ਜਾਂਦਾ ਹੈ ਤਾਂ ਸਾਰੀ ਮਨੁੱਖਤਾ ਦੀ ਆਵਾਜ਼ ਦਬਾਈ ਜਾ ਰਹੀ ਹੈ ਅਤੇ ਗੁਰੂ ਸਾਹਿਬ ਨੇ ਧਾਰਮਿਕ ਅਕੀਦੇ ਦੀ ਆਜ਼ਾਦੀ ਦੀ ਰੱਖਿਆ ਕੀਤੀ। ਪਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਮੌਜੂਦਾ ਸਮੇਂ ਵੀ ਦੇਸ਼ ਵਿੱਚ ਉਹੀ ਨਫ਼ਰਤ ਤੇ ਵੰਡ ਦੀ ਰਾਜਨੀਤੀ, ਧਾਰਮਿਕ ਅਕੀਦੇ ਦੀ ਆਜ਼ਾਦੀ ਨੂੰ ਦਬਾਉਣ ਦੀ ਰਾਜਨੀਤੀ ਦੁਬਾਰਾ ਜਨਮ ਲੈ ਰਹੀ ਹੈ। ਘੱਟ ਗਿਣਤੀਆਂ ਖਿਲਾਫ ਵਿਤਕਰੇ ਦਾ ਮਾਹੌਲ ਬਣਾਇਆ ਜਾ ਰਿਹਾ ਤੇ ਜਿਸ ਤਰ੍ਹਾਂ ਉਸ ਵੇਲੇ ਦੀ ਹਕੂਮਤ ਜ਼ਬਰ ਦਾ ਪ੍ਰਤੀਕ ਸੀ, ਅੱਜ ਦੀ ਹਕੂਮਤ ਉਸੇ ਔਰੰਗਜ਼ੇਬੀ ਸੋਚ ਦਾ ਰੂਪ ਲੈ ਰਹੀ ਹੈ। ਪਰ ਦੁੱਖ ਦੀ ਗੱਲ ਹੈ ਕਿ ਪੰਜਾਬ ਦੀ ਹਕੂਮਤ, ਜੋ ਗੁਰੂਆਂ ਦੀ ਧਰਤੀ ਦੀ ਰਾਖੀ ਕਰਨ ਦੀ ਜ਼ਿੰਮੇਵਾਰ ਹੈ, ਉਹ ਇਸ ਮਾਹੌਲ ਤੇ ਚੁੱਪ ਹੈ। ਜਿੱਥੇ ਗੁਰੂ ਸਾਹਿਬ ਦੀ ਬੇਅਦਬੀ ਹੋਈ, ਉੱਥੇ ਇਨਸਾਫ ਦੇਣ ਦੀ ਬਜਾਏ ਅੱਜ ਵੀ ਦੋਸ਼ੀਆਂ ਦੀ ਪਿੱਠ ਥਪਥਪਾਈ ਜਾ ਰਹੀ ਹੈ। ਗੁਰੂ ਸਾਹਿਬ ਦੀ ਸਿੱਖਿਆ ਸੀ, ਸੱਚ ਬੋਲੋ, ਨਿਆਂ ਕਰੋ ਤੇ ਬਰਾਬਰੀ ਦੇ ਹੱਕਾਂ ਲਈ ਖੜੇ ਰਹੋ। ਪਰ ਅੱਜ ਜੇ ਅਸੀਂ ਉਸ ਦੀ ਆਵਾਜ਼ ਬਣਨ ਤੋਂ ਡਰਦੇ ਹਾਂ ਤਾਂ ਅਸੀਂ ਗੁਰੂਆਂ ਦੀ ਪੈੜ ਤੋਂ ਹਟ ਰਹੇ ਹਾਂ। ਧਾਰਮਿਕ ਸਮਾਗਮ ਮਨਾਉਣਾ ਸਾਡਾ ਫਰਜ਼ ਹੈ, ਪਰ ਗੁਰੂ ਸਾਹਿਬ ਦੇ ਅਸਲ ਸਿਧਾਂਤ ਤੇ ਵੀ ਚੱਲਣਾ ਚਾਹੀਦਾ ਹੈ। ਪਰ ਇਹ ਸਿਰਫ ਰਸਮੀ ਸਮਾਗਮਾਂ ਤੱਕ ਸੀਮਤ ਕੀਤਾ ਜਾ ਰਿਹਾ। ਧਾਰਮਿਕ ਭਾਵਨਾਵਾਂ ਦਾ ਸਿਆਸੀ ਫਾਇਦਾ ਚੁੱਕਣਾ, ਜਨਤਾ ਨੂੰ ਭਰਮਾਉਣਾ ਤੇ ਅਸਲ ਜ਼ਿੰਮੇਵਾਰੀਆਂ ਤੋਂ ਪਾਸਾ ਵੱਟਣਾ, ਇਹ ਕਿਸੇ ਵੀ ਹਕੂਮਤ ਲਈ ਸ਼ਰਮ ਦੀ ਗੱਲ ਹੈ। ਧਰਮ ਦਾ ਮਕਸਦ ਜਾਗਰੂਕਤਾ ਤੇ ਨਿਆਂ ਹੈ, ਨਾ ਕਿ ਪ੍ਰਚਾਰ ਦਾ ਮੰਚ ਬਣਾਉਣਾ। ਮੇਰੇ ਲਈ ਬਤੌਰ ਸਿੱਖਿਆ ਮੰਤਰੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਕੂਲਾਂ ਤੱਕ ਲੈ ਕੇ ਜਾਣਾ ਸਿਰਫ ਯਾਦਗਾਰੀ ਨਹੀਂ ਸੀ, ਉਹ ਜਾਗਰੂਕਤਾ ਸੀ, ਤਾਂ ਜੋ ਅਗਲੀ ਪੀੜ੍ਹੀ ਸਮਝੇ ਕਿ ਧਰਮ ਸਿਰਫ ਰਸਮ ਨਹੀਂ ਬਲਕਿ ਜ਼ਿੰਮੇਵਾਰੀ ਹੈ। ਪਰ ਅੱਜ ਜਦੋਂ ਅਸੀਂ ਵਿਧਾਨ ਸਭਾ, ਇੱਕ ਮੁਕੱਦਸ ਸਦਨ, ਲੋਕਾਂ ਦੀ ਆਵਾਜ਼ ਬਣਨ ਦੀ ਥਾਂ ਸਿਆਸੀ ਪ੍ਰਚਾਰ ਦਾ ਮੰਚ ਬਣਦੀ ਜਾ ਰਹੀ ਹੈ, ਇਹ ਸਾਡੀ ਜ਼ਿੰਮੇਵਾਰੀ ਨਾਲ ਇਨਸਾਫ ਨਹੀਂ ਹੈ। ਬਾਬੇ ਨਾਨਕ ਨੇ ਸਮੇਂ ਦੀ ਹਕੂਮਤ ਨੂੰ ਚੇਤਾਵਨੀ ਦਿੱਤੀ ਸੀ ਕਿ "ਏਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨਾ ਆਇਆ।" ਅੱਜ ਵੀ ਇਹੀ ਸਵਾਲ ਸਾਡੇ ਸਾਹਮਣੇ ਹੈ ਕਿ ਸਾਡੀਆਂ ਸਰਕਾਰਾਂ ਨੂੰ ਲੋਕਾਂ ਦੇ ਦਰਦ ਦਾ ਅਹਿਸਾਸ ਹੈ? ਜੇ ਅਸੀਂ ਗੁਰੂ ਸਾਹਿਬ ਦੀ ਸਿੱਖਿਆ ਨੂੰ ਆਪਣੀ ਰਾਜਨੀਤੀ ਦਾ ਮੂਲ ਨਹੀਂ ਬਣਾਇਆ ਤਾਂ ਗੁਰੂਆਂ ਦੀ ਸ਼ਹੀਦੀ ਨੂੰ ਸਿਰਫ ਮੰਚਾਂ ਤੇ ਯਾਦ ਕਰਨਾ ਸਿਰਫ ਰਵਾਇਤ ਰਹਿ ਜਾਵੇ।
ਸਾਨੂੰ ਯਾਦ ਰੱਖਣਾ ਚਾਹੀਦਾ ਕਿ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਸਿਰਫ ਸਿੱਖ ਇਤਿਹਾਸ ਦਾ ਅਧਿਆਇ ਨਹੀਂ ਹੈ, ਇਹ ਸਾਰੇ ਉਪ ਮਹਾਦੀਪ ਦੀ ਧਾਰਮਿਕ ਆਜ਼ਾਦੀ ਦੇ ਇਤਿਹਾਸ ਦੀ ਸਭ ਤੋਂ ਉੱਚੀ ਮਿਸਾਲ ਹੈ। ਅਤੇ ਅਸੀਂ ਜੇ ਸੱਚਮੁੱਚ ਗੁਰੂ ਸਾਹਿਬ ਦੇ ਸਿੱਖ ਹਾਂ, ਤਾਂ ਸਾਨੂੰ ਉਸੇ ਹੌਸਲੇ ਨਾਲ ਅਨਿਆਏ, ਵਿਤਕਰੇ ਤੇ ਨਫ਼ਰਤ ਖਿਲਾਫ ਜੁਰਤ ਨਾਲ ਬੋਲਣਾ ਪਏਗਾ। ਇਹ ਸਾਡੀ ਧਰਤੀ, ਸਾਡਾ ਇਤਿਹਾਸ ਤੇ ਸਾਡੀ ਜ਼ਿੰਮੇਵਾਰੀ ਹੈ। ਲੋੜ ਇਹ ਹੈ ਕਿ ਗੁਰੂ ਸਾਹਿਬ ਦੇ ਇਤਿਹਾਸ ਦੇ ਸੁਨੇਹੇ ਨੂੰ ਦੁਨੀਆ ਭਰ ਵਿੱਚ ਪਹੁੰਚਾਇਆ ਜਾਂਦਾ, ਜਦ ਕਿ ਅਸੀਂ ਤਾਂ ਉਸ ਨੂੰ ਇੱਥੇ ਹੀ ਲਾਗੂ ਨਹੀਂ ਕਰ ਰਹੇ। ਸਾਨੂੰ ਸਿਰਫ ਸਮਾਗਮ ਨਹੀਂ, ਗੁਰੂ ਸਾਹਿਬ ਦੇ ਸੁਨੇਹੇ ਨੂੰ ਜੀਵਤ ਰੱਖਣਾ ਚਾਹੀਦਾ, ਨਿਰਭਉ ਹੋ ਕੇ, ਨਿਰਵੈਰ ਹੋ ਕੇ ਤੇ ਸੱਚ ਦੇ ਰਾਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।